ਤਾਂ ਅਗਲਿਆਂ ਲਈ ਇੰਨਾ ਹੀ ਬਸ ਬਹੁਤ ਹੈ ਕਿ ਅਸੀਂ ਤਾਂ ਜਿੱਤ ਗਏ ਜੀ। ਜੇ ਦੇਖਣਾ ਹੋਵੇ ਤਾਂ ਇਸ ਜਿੱਤ ਦੇ ਬਹੁਤ ਮਾਇਨੇ ਨੇ ਕਿ ਭਾਈ ਤੁਸੀਂ ਕਿਸ ਦਮ ਨਾਲ ਜਿੱਤੇ, ਕਿਸ ਤਾਕਤ ਨਾਲ ਜਿੱਤੇ, ਕਿਸ ਸ਼ਕਤੀ ਨਾਲ ਜਿੱਤੇ, ਕਿਸ ਜ਼ੋਰ ਅਜਮਾਇਸ਼ ਨਾਲ ਜਿੱਤੇ, ਕਿਸ ਕਿਸ ਦੇ ਸਹਾਰੇ ਜਿੱਤੇ, ਕਿਹੜੇ ਕਿਹੜੇ ਢੰਗ ਤਰੀਕਿਆਂ ਨਾਲ ਜਿੱਤੇ, ਹੈ ਨਾ। ਕੋਈ ਸਰਕਾਰੀ ਲਾਲਚ ਹੈ, ਕੋਈ ਸਰਕਾਰੀ ਡਰਾਵਾ ਏ, ਹੈ ਨਾ, ਕੋਈ ਭਰਮਾਉਣ ਦਾ ਤਰੀਕਾ ਏ, ਕੋਈ ਆਉਣ ਵਾਲੇ ਅਗਲੇ ਯੋਜਨਾਵਾਂ ਦਾ ਲਾਲਚ ਹੈ, ਕੋਈ ਮੌਜੂਦਾ ਮਿਲ ਰਹੀਆਂ ਮੁਫਤ ਸਕੀਮਾਂ ਦਾ ਪਹਿਲੂ ਹੈ, ਹੈ ਨਾ। ਇਹ ਸਾਰੇ ਪਹਿਲੂਆਂ ਨੂੰ ਜੋੜ ਤੋੜ ਕਰਕੇ ਸੱਤਾ, ਮਨੀ, ਮਸਲ ਪਾਵਰ, ਸਾਮ, ਦਾਮ, ਦੰਡ, ਭੇਦ, ਉਹ ਸਾਰੇ ਫਾਰਮੂਲੇ ਕੰਮ ਕਰਕੇ ਤੁਸੀਂ ਜਿੱਤ ਗਏ। ਜੇ ਪੰਥਕ ਧਿਰਾਂ ਇੱਕ ਸੁਰ ਹੋ ਕੇ ਲੜਦੀਆਂ, ਇੱਕ ਧਿਰ ਹੋ ਕੇ ਲੜਦੀਆਂ, ਚਾਹੇ ਉਮੀਦਵਾਰ ਕਿਸੇ ਪਾਸੇ ਵਾਲਾ ਹੁੰਦਾ, ਇੱਕ ਮੰਚ ਤੇ ਲੜਦੀਆਂ, ਤਾਂ ਅੱਜ ਨਤੀਜੇ ਕੁਝ ਹੋਰ ਹੋਣੇ ਸੀ। ਕਿ ਤਰਨਤਾਰਨ ਜਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਪੰਥਕ ਧਿਰਾਂ ਜਿਹੜੀਆਂ ਸਾਂਝੇ ਹੋ ਕੇ ਲੜੀਆਂ, ਉਹ ਆਪਣੀ ਸਮੀਖਿਆ ਕਿਵੇਂ ਕਰਦੀਆਂ, ਕਾਂਗਰਸ ਆਪਣਾ ਬੈਠ ਕੇ ਮੰਥਨ ਕਿਵੇਂ ਕਰਦੀ ਹੈ, ਬੀਜੇਪੀ ਅਗਲੀ ਕੀ ਰਣਨੀਤੀ ਅਪਣਾਉਂਦੀ ਹੈ, ਅਕਾਲੀ ਦਲ ਕਿੱਧਰ ਨੂੰ ਹੱਥ ਬਣਾਉਂਦਾ ਹੈ, ਕੀ ਪੁਨਰ ਸੁਰਜੀਤ ਅਕਾਲੀ ਦਲ ਕੰਨੀ ਗਏ ਲੀਡਰਾਂ ਨੂੰ ਵਾਪਸ ਲਿਆਉਣ ਲਈ ਜ਼ੋਰ ਅਜ਼ਮਾਇਸ਼ ਕਰੂਗਾ, ਉਹ ਸਮੁੱਚੇ ਅਕਾਲੀ ਦਲ ਨੂੰ ਭੰਗ ਕਰਾ ਕੇ ਵਿੱਚ ਰਲਾਉਣ ਦੀ ਕਵਾਇਦ ਵੱਲ ਜਾਊਗਾ, ਜਾਂ ਉਹਨਾਂ ਸਾਰੀਆਂ ਧਿਰਾਂ ਨੂੰ ਛੱਡ ਕੇ ਬੀਜੇਪੀ ਵਾਲੇ ਪਾਸੇ ਦਿੱਲੀ ਨੂੰ ਭੱਜੂਗਾ। ਕਿ ਬਿਹਾਰ ਦੇ ਵਿੱਚ ਕੀ 10ਵੀਂ ਵਾਰ ਨਿਤੀਸ਼ ਕੁਮਾਰ ਹੀ ਮੁੱਖ ਮੰਤਰੀ ਹੋਣਗੇ? ਬਿਹਾਰ 'ਚ ਫਿਰ ਤੋਂ ਨਿਤੀਸ਼ ਨੂੰ ਇਹ ਮੌਕਾ ਮਿਲੂਗਾ, ਜਾਂ ਨਿਤੀਸ਼ ਨੂੰ ਛੱਡ ਕੇ ਕੋਈ ਹੋਰ ਮੁੱਖ ਮੰਤਰੀ ਹੋਏਗਾ, ਜਾਂ ਨਿਤੀਸ਼ ਦਾ ਦਲ ਛੱਡ ਕੇ ਬੀਜੇਪੀ ਉਹ ਮੁੱਖ ਮੰਤਰੀ ਹੋਏਗੀ। ਮਤਲਬ 95 ਸੀਟਾਂ ਇਕੱਲੀ ਬੀਜੇਪੀ ਲੈ ਕੇ ਜਾ ਰਹੀ ਆ, ਹੈ ਨਾ, ਤੇ ਲੋਕ ਜਨਸ਼ਕਤੀ ਪਾਰਟੀ 19 ਦੇ ਕਰੀਬ ਆ ਜਾਂ 20 ਦੇ ਕਰੀਬ ਆ, ਤੇ ਇਹਨਾਂ ਦੇ ਹੋਰ ਗੱਠਜੋੜ ਵਾਲੇ 9 ਦੇ ਕਰੀਬ ਨੇ, ਤਾਂ 123 124 ਸੀਟਾਂ ਇਹਨਾਂ ਦੀਆਂ ਬਣਦੀਆਂ ਬਿਨਾਂ ਨਿਤੀਸ਼ ਤੋਂ। ਇਹ ਔਰਤ ਜਿਹਨੇ ਮੇਰੇ ਉੱਤੇ ਰੇਪ ਦਾ ਕੇਸ ਕੀਤਾ, ਇਹਦੇ ਉੱਤੇ ਦਬਾਅ ਪਾ ਕੇ ਕੇਸ ਕਰਾਇਆ ਗਿਆ, ਉਹ ਤਾਂ ਅਸਲ 'ਚ ਮੇਰੀ ਵਾਈਫ ਹੈ, ਮੇਰੀ ਦੂਜੀ ਪਤਨੀ ਹੈ। ਕਹਿੰਦਾ ਉਹਦੀ ਮਾਂ ਨੂੰ ਕੈਂਸਰ ਸੀ, ਉਹਦੀ ਇੱਛਾ ਦੇ ਨਾਲ ਅਸੀਂ ਇਹ ਵਿਆਹ ਕੀਤਾ ਸੀਗਾ ਤੇ ਉਹ ਚਾਹੁੰਦੀ ਸੀ, ਇਸ ਲਈ ਮੇਰੀ ਤਾਂ ਉਹ ਪਤਨੀ ਹੈ ਜੀ। ਹੁਣ ਨਵਾਂ ਮਾਮਲਾ ਤੇ ਹੁਣ ਇਹ ਦੂਜੀਆਂ ਪਤਨੀਆਂ ਵਾਲਾ ਮਾਮਲਾ ਫਿਰ ਉੱਠ ਖੜਨਾ। ਤਰਨਤਾਰਨ ਜਿਮਨੀ ਚੋਣ, ਤਰਨਤਾਰਨ ਜਿਮਨੀ ਚੋਣ ਦੇ ਨਤੀਜਿਆਂ ਨੇ ਜਿੱਥੇ ਕਈ ਸਵਾਲਾਂ ਦੇ ਜਵਾਬ ਦਿੱਤੇ ਨੇ, ਉੱਥੇ ਕਈ ਸਵਾਲਾਂ ਨੂੰ ਜਨਮ ਵੀ ਦਿੱਤਾ ਹੈ। ਬੇਸ਼ੱਕ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੋਵੇ, ਪਰ ਕਿਤੇ ਨਾ ਕਿਤੇ ਵਾਪਸੀ ਜੇ ਕਿਸੇ ਦੀ ਹੋਈ ਹੈ ਤਾਂ ShiromaniAkaliDal ਬਾਦਲ ਧਿਰ ਦੀ ਹੋਈ ਹੈ। ਜੇ ਕਿਸੇ ਨੂੰ ਇਸ ਚੋਣਾਂ ਦੇ ਵਿੱਚ ਸੰਜੀਵਨੀ ਮਿਲੀ ਹੈ ਤਾਂ ਉਹ ਅਕਾਲੀ ਦਲ ਬਾਦਲ ਧਿਰ ਨੂੰ ਮਿਲੀ ਹੈ। ਜੇ ਕਿਸੇ ਦੀ ਮਿਹਨਤ ਨੂੰ ਬੂਰ ਪਿਆ ਤਾਂ ਉਹ ਅਕਾਲੀ ਦਲ ਬਾਦਲ ਧਿਰ ਦੀ ਮਿਹਨਤ ਨੂੰ ਬੂਰ ਪਿਆ। ਪਰ ਕੀ ਤਰਨਤਾਰਨ ਦੇ ਨਤੀਜੇ ਹੀ ਬਾਦਲ ਦਲ ਲਈ ਤਾਰਨਹਾਰ ਬਣ ਜਾਣਗੇ? ਕੀ 2027 ਦੇ ਲਈ ਅਕਾਲੀ ਦਲ ਦੇ ਲਈ ਇੰਨਾ ਆਸਾਨ ਹੋ ਜਾਏਗਾ? ਜਾਂ ਇੱਕ ਸੀਟ ਤੇ ਲੜਨਾ ਤੇ 117 ਤੇ ਲੜਨਾ ਜ਼ਮੀਨ ਅਸਮਾਨ ਦਾ ਫਰਕ ਹੋਏਗਾ?
ਦੂਸਰੇ ਪਾਸੇ ਇੱਕ ਧਿਰ ਉਹ ਜਿਨ੍ਹਾਂ ਨੇ ਮਿਲ ਕੇ ਚੋਣ ਲੜੀ, ਪੰਥਕ ਉਮੀਦਵਾਰ ਦੇ ਤੌਰ ਤੇ ਮਨਦੀਪ ਸਿੰਘ ਨੂੰ ਮੈਦਾਨ 'ਚ ਉਤਾਰਿਆ। ਮਨਦੀਪ ਸਿੰਘ ਨੇ ਆਪਣੀ ਹਾਜ਼ਰੀ ਤਾਂ ਦਰਜ ਕਰਾਈ, ਮਨਦੀਪ ਸਿੰਘ ਨੇ ਆਪਣੇ ਆਪ ਨੂੰ ਤੀਸਰੇ ਨੰਬਰ ਤੇ ਦੱਸਦਿਆਂ ਆਪਣੀ ਮੌਜੂਦਗੀ ਦਾ ਪ੍ਰਗਟਾਵਾ ਤਾਂ ਕੀਤਾ, ਪਰ ਕੀ ਇਹ ਵਾਰਸ ਪੰਜਾਬ ਦੇ ਅਕਾਲੀ ਦਲ ਲਈ ਤੇ ਕੀ ਇਹ ਪੁਨਰ ਸੁਰਜੀਤ ਅਕਾਲੀ ਦਲ ਦੇ ਲਈ ਕਈ ਚੁਣੌਤੀਆਂ ਨੂੰ ਪ੍ਰਗਟਾਵਾ ਹੋ ਗਿਆ? ਕੀ ਚੁਣੌਤੀਆਂ ਲਈ ਥਾਂ ਬਣ ਗਈ ਹੈ? ਕੀ ਉਹਨਾਂ ਲਈ ਇਹ ਹੁਣ ਸਵਾਲ ਪੈਦਾ ਹੋ ਗਿਆ ਕਿ ਕੀ ਉਹ ਇਸ ਨੂੰ ਲਗਾਤਾਰਤਾ 'ਚ ਰੱਖਣ, ਇਸ ਪ੍ਰਕਿਰਿਆ ਤਹਿਤ ਅੱਗੇ ਵਧਣ ਇਸ ਚੋਣ ਪ੍ਰਕਿਰਿਆ 'ਚ, ਜਾਂ ਕੁਝ ਨਵੇਂ ਸਿਰੇ ਤੋਂ ਸੋਚਣ? ਜਿੱਥੋਂ ਤੱਕ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦਾ ਹਵਾਲਾ ਹੈ, ਤਾਂ ਅਗਲਿਆਂ ਲਈ ਇੰਨਾ ਹੀ ਬਸ ਬਹੁਤ ਹੈ ਕਿ ਅਸੀਂ ਤਾਂ ਜਿੱਤ ਗਏ ਜੀ। ਜੇ ਦੇਖਣਾ ਹੋਵੇ ਤਾਂ ਇਸ ਜਿੱਤ ਦੇ ਬਹੁਤ ਮਾਇਨੇ ਨੇ ਕਿ ਭਾਈ ਤੁਸੀਂ ਕਿਸ ਦਮ ਨਾਲ ਜਿੱਤੇ, ਕਿਸ ਤਾਕਤ ਨਾਲ ਜਿੱਤੇ, ਕਿਸ ਸ਼ਕਤੀ ਨਾਲ ਜਿੱਤੇ, ਕਿਸ ਜ਼ੋਰ ਅਜਮਾਇਸ਼ ਨਾਲ ਜਿੱਤੇ, ਕਿਸ ਕਿਸ ਦੇ ਸਹਾਰੇ ਜਿੱਤੇ, ਕਿਹੜੇ ਕਿਹੜੇ ਢੰਗ ਤਰੀਕਿਆਂ ਨਾਲ ਜਿੱਤੇ, ਹੈ ਨਾ। ਕੋਈ ਸਰਕਾਰੀ ਲਾਲਚ ਹੈ, ਕੋਈ ਸਰਕਾਰੀ ਡਰਾਵਾ ਏ, ਹੈ ਨਾ, ਕੋਈ ਭਰਮਾਉਣ ਦਾ ਤਰੀਕਾ ਏ, ਕੋਈ ਆਉਣ ਵਾਲੇ ਅਗਲੇ ਯੋਜਨਾਵਾਂ ਦਾ ਲਾਲਚ ਹੈ, ਕੋਈ ਮੌਜੂਦਾ ਮਿਲ ਰਹੀਆਂ ਮੁਫਤ ਸਕੀਮਾਂ ਦਾ ਪਹਿਲੂ ਹੈ, ਹੈ ਨਾ। ਇਹ ਸਾਰੇ ਪਹਿਲੂਆਂ ਨੂੰ ਜੋੜ ਤੋੜ ਕਰਕੇ ਸੱਤਾ, ਮਨੀ, ਮਸਲ ਪਾਵਰ, ਸਾਮ, ਦਾਮ, ਦੰਡ, ਭੇਦ, ਉਹ ਸਾਰੇ ਫਾਰਮੂਲੇ ਕੰਮ ਕਰਕੇ ਅਸੀਂ ਜਿੱਤ ਗਏ। ਪਰ ਜਿੱਤ ਜਿੱਤ ਹੈ, ਮੈਂ ਤਾਂ ਹੀ ਕਿਹਾ ਕਿ ਅਗਲਿਆਂ ਲਈ ਅੱਜ ਇਹੀ ਹੈ ਕਿ ਅਸੀਂ ਜਿੱਤੇ। ਹੁਣ ਇਸ ਤੋਂ ਅੱਗੇ ਇੱਕ ਧਿਰ ਉਹ ਜਿਹੜੀ ਕਹਿੰਦੀ 2027 ਚ ਤਾਂ ਅਸੀਂ ਉਹ ਰਾਜ ਕਰਨਾ ਪੰਜਾਬ 'ਚ, ਬਸ ਆਪ ਦੇ ਤਾਂ ਪੈਰ ਉਖੜੇ ਖੜੇ, ਆਪ ਦੇ ਪੈਰ ਤਾਂ ਦਿਖਾਤੇ, ਤਰਨਤਾਰਨ ਦੀ ਜਿੱਤ ਨੇ ਵੀ ਦਿਖਾਤੇ ਕਿ ਉਖੜੇ ਹੋਏ ਨੇ। ਜੇ ਪੰਥਕ ਧਿਰਾਂ ਇੱਕ ਸੁਰ ਹੋ ਕੇ ਲੜਦੀਆਂ, ਇੱਕ ਧਿਰ ਹੋ ਕੇ ਲੜਦੀਆਂ, ਚਾਹੇ ਉਮੀਦਵਾਰ ਕਿਸੇ ਪਾਸੇ ਵਾਲਾ ਹੁੰਦਾ, ਇੱਕ ਮੰਚ ਤੇ ਲੜਦੀਆਂ, ਤਾਂ ਅੱਜ ਨਤੀਜੇ ਕੁਝ ਹੋਰ ਹੋਣੇ ਸੀ। ਤਰਨਤਾਰਨ ਦੇ ਹਲਕੇ ਨੇ ਬੀਜੇਪੀ ਨੂੰ ਵੀ ਸ਼ੀਸ਼ਾ ਦਿਖਾਇਆ ਕਿ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਓ, ਅਜੇ ਤੁਸੀਂ ਪ੍ਰਵਾਨ ਚੜ੍ਹਨ ਲਾਇਕ ਨਹੀਂ ਬਣੇ। ਪਰ ਸ਼ੀਸ਼ਾ ਕਾਂਗਰਸ ਨੂੰ ਬਹੁਤ ਦਿਖਾਇਆ, ਜਿਹੜੀ 2027 ਦੇ ਵਿੱਚ ਰਾਜ ਕਰਨ ਦੇ ਸੁਪਨੇ ਲੈ ਰਹੀ ਸੀ, ਉਹ ਧਿਰ ਨਾ ਦੂਜੇ ਤੇ ਆਈ ਨਾ ਤੀਜੇ ਤੇ ਆਈ, ਉਹ ਚੌਥੇ ਤੇ ਆਈ। ਜਿਹਨੇ ਲੋਕ ਸਭਾ ਦੇ ਵਿੱਚ ਆਪਣੀ ਤਕੜੀ ਮੌਜੂਦਗੀ ਦਰਜ ਕਰਾਈ ਸੀ, ਜਿਹਨੇ ਆ 4 MLA ਜਿਹੜੇ MP ਬਣੇ, ਉਹ ਤੋਂ ਬਾਅਦ ਜਿਮਨੀ ਚੋਣੀ ਉਹਨਾਂ 'ਚ ਵੀ ਇੱਕ ਥਾਂ ਦਸਤਕ ਦਿੱਤੀ ਸੀ, ਉਹ ਕਾਂਗਰਸ ਜਿਹਦੇ ਵਿੱਚ ਕਈ ਮੁੱਖ ਮੰਤਰੀਆਂ ਦੇ ਚਿਹਰੇ ਤੁਰੇ ਫਿਰਦੇ ਨੇ, ਪਰ ਅੰਦਰ ਦਾ ਕਾਟੋ ਕਲੇਸ਼ ਐਸਾ ਕਿ ਲੋਕਾਂ ਨੇ ਮੂੰਹ ਮੋੜ ਲਿਆ ਤੇ ਉਮੀਦਵਾਰ ਚੌਥੇ ਨੰਬਰ ਤੇ ਆਇਆ। ਸੋ ਹੁਣ ਜੇਕਰ ਆਪਾਂ ਪਹਿਲਾਂ ਅੰਕੜਿਆਂ ਤੇ ਨਜ਼ਰ ਮਾਰੀਏ, ਫਿਰ ਇਹਦੀ ਸਮੁੱਚੀ ਸਮੀਖਿਆ ਵੱਲ ਨੂੰ ਵਧੀਏ, ਡਾਕਟਰ ਕਸ਼ਮੀਰ ਸਿੰਘ ਸੋਹਲ ਹੋਰਾਂ ਦੇ ਦੇਹਾਂਤ ਦੇ ਕਰਕੇ ਇਹ ਸੀਟ ਖਾਲੀ ਹੋਈ। ਉਸ ਸਮੇਂ ਉਹ 52,000 ਤੋਂ ਵੱਧ ਵੋਟਾਂ ਲੈ ਗਏ ਸੀ, 66% ਦੇ ਕਰੀਬ VOTING ਪੋਲ ਹੋਈ ਸੀ। ਇਸ ਵਾਰ ਤਾਂ 61 ਵੀ ਪੂਰੀ ਨਹੀਂ ਹੋਈ, 60.94-95% ਦੀ VOTING ਪੋਲ ਹੋਈ ਹੈ। ਉਹਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸੰਧੂ ਹੋਰੀ ਜੇਤੂ ਕਰਾਰ ਹੋਏ ਨੇ। ਹਰਮੀਤ ਸਿੰਘ ਸੰਧੂ ਪੁਰਾਣੇ ਅਕਾਲੀ ਲੀਡਰ ਨੇ, ਆਜ਼ਾਦ ਜਿੱਤ ਚੁੱਕੇ ਨੇ, ਦੋ ਵਾਰ ਅਕਾਲੀ ਦਲ ਵੱਲੋਂ ਜਿੱਤ ਚੁੱਕੇ ਨੇ ਤੇ ਹੁਣ ਚੌਥੀ ਵਾਰ ਇਸ ਹਲਕੇ ਤੋਂ MLA ਬਣੇ ਨੇ। ਪਰ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਈ ਸੀ ਤੇ ਆਮ ਆਦਮੀ ਪਾਰਟੀ 'ਚ ਉਹਨਾਂ ਨੇ ਤਾਂ ਜ਼ੋਰ ਲਾਇਆ ਹੀ ਲਾਇਆ, ਸਭ ਤੋਂ ਵੱਧ ਜ਼ੋਰ ਤਾਂ ਬਈ bhagwant mann ਨੇ ਲਾਇਆ। ਸਰਕਾਰ ਸਾਰੀ ਉੱਥੇ ਝੋਂਕਤੀ, ਮਸ਼ੀਨਰੀ ਸਾਰੀ ਉੱਥੇ ਝੋਂਕਤੀ, ਦਿੱਲੀ ਵਾਲੇ ਲਿਆ ਕੇ ਉੱਥੇ ਬਿਠਾਤੇ, ਸਾਮ ਦਾਮ ਦੰਡ ਭੇਦ ਸਾਰੇ ਫਾਰਮੂਲੇ ਵਰਤ ਲਏ। ਤੇ ਚਲੋ ਜੀ, ਹਰਮੀਤ ਸਿੰਘ ਸੰਧੂ 42,649 ਵੋਟਾਂ ਲੈ ਗਏ ਤੇ ਦੂਸਰੇ ਨੰਬਰ ਤੇ ShiromaniAkali Dal ਦੀ ਬੀਬੀ ਸੁਖਵਿੰਦਰ ਕੌਰ ਹੋਰੀ, ਸੁਖਵਿੰਦਰ ਕੌਰ ਰੰਧਾਵਾ 30,558 ਵੋਟਾਂ ਲੈ ਗਏ ਤੇ ਦੋਵਾਂ ਦੇ ਵਿੱਚ ਮਾਰਜਨ 12,091 ਵੋਟਾਂ ਦਾ। ਸੋ 12,000 ਵੋਟਾਂ ਤੋਂ ਵੱਧ ਲੀਡ ਲੈਂਦਿਆਂ ਹੋਇਆਂ ਹਰਮੀਤ ਸੰਧੂ ਨੇ ਤਾਂ ਆਪਣੀ ਜਿੱਤ ਦਰਜ ਕਰਾ ਕੇ ਗੱਲ ਢੋਲ ਵਜਵਾ ਲਿਆ ਕਿ ਹਾਂਜੀ, ਮੇਰੇ ਘਰੇ ਢੋਲ ਵੱਜ ਗਿਆ ਅੱਜ। ਪਰ ਬੀਬੀ ਸੁਖਵਿੰਦਰ ਕੌਰ ਦੇ ਰਾਹੀਂ 30,558 ਵੋਟਾਂ ਦੇ ਰਾਹੀਂ ਅਕਾਲੀ ਦਲ ਨੇ ਵੀ ਦੱਸਿਆ ਕਿ ਅਸੀਂ ਵੀ ਅਜੇ ਹੈਗੇ ਹਾਂ। ਸੁਖਬੀਰ ਬਾਦਲ ਨੇ ਵੀ ਦੱਸਿਆ ਕਿ ਮੈਂ ਪ੍ਰਵਾਨ ਮੰਨੋ, ਮੈਨੂੰ ਪ੍ਰਵਾਨ ਕਰੋ, ਮੈਂ ਹੀ ਅਕਾਲੀ ਦਲ ਦਾ ਅਸਲੀ ਵਾਰਸ ਹਾਂ। ਉਹਨੇ ਇਸ ਤਰੀਕੇ ਨਾਲ, ਪਰ 2 ਤਰੀਕ ਵਾਲੇ ਹੁਕਮਨਾਮੇ ਲਾਂਭੇ ਹੋ ਗਏ, ਕੀ ਉਹ ਫੈਸਲੇ ਲਾਂਭੇ ਹੋ ਗਏ ਜਾਂ ਸੱਤਾਧਾਰੀ ਧਿਰ ਪ੍ਰਤੀ ਰੋਸਾ ਸੀ ਜਿਸ ਰੋਸੇ ਦੇ ਵਿੱਚੋਂ ਇਹ ਅਕਾਲੀ ਦਲ ਬਾਦਲ ਧਿਰ ਪ੍ਰਵਾਨ ਚੜ੍ਹੀ? ਕਿਉਂਕਿ ਆਪਾਂ ਪਹਿਲੇ ਦਿਨ ਤੋਂ ਹੀ ਗੱਲ ਕਰਦੇ ਆਏ ਹਾਂ ਕਿ ਇੱਕ ਦੌੜ 15 ਉਮੀਦਵਾਰ ਜੇ ਚੋਣ ਲੜ ਰਹੇ ਨੇ, ਉਹਨਾਂ 15 ਦੇ ਵਿੱਚ ਜਿੱਤਦੀ ਹੈ ਤੇ ਜਿਨ੍ਹਾਂ ਚੋਂ 5 ਮੁਕਾਬਲੇ 'ਚ ਨੇ, ਔਰ ਮੁਕਾਬਲਾ ਤਿਕੋਣਾ ਬਣਾਉਣ ਦੇ ਵਿੱਚ ਬਾਦਲ ਦਲ ਕਾਮਯਾਬ ਹੈ, ਜਦੋਂ ਕਿ ਸ਼ੁਰੂ 'ਚ ਮੰਨਿਆ ਜਾ ਰਿਹਾ ਸੀ ਹਰਮੀਤ ਸੰਧੂ ਤੇ ਮਨਦੀਪ ਸਿੰਘ 'ਚ ਮੁਕਾਬਲਾ, ਪਰ ਜਿਉਂ-ਜਿਉਂ ਦਿਨ ਨੇੜੇ ਚੜ੍ਹੇ ਅਕਾਲੀ ਦਲ ਕਹਿੰਦੇ ਜੀ ਮਜ਼ਬੂਤ ਹੋ ਰਿਹਾ ਤੇ ਇਸ ਲਈ ਉਹ ਮੁਕਾਬਲੇ 'ਚ ਆਇਆ। ਪਹਿਲੀਆਂ 3 ਰਾਊਂਡਾਂ 'ਚ ਤਾਂ ਤਰੇਲੀਆਂ ਲਿਆਤੀਆਂ ਸੀ ਸੱਤਾਧਾਰੀ ਧਿਰ ਨੂੰ। ਪਹਿਲਾ ਰਾਊਂਡ, ਦੂਜਾ ਰਾਊਂਡ, ਤੀਜਾ ਰਾਊਂਡ, ਚਾਹੇ ਤੀਜੇ ਰਾਊਂਡ ਜਾ ਕੇ ਲੀਡ ਘਟੀ ਪਰ ਲੀਡ ਤਾਂ ਰਹੀ। ਚਲੋ ਉਹ ਤੋਂ ਬਾਅਦ ਫਿਰ ਲਗਾਤਾਰ ਚੌਥੇ ਤੋਂ ਲੈ ਕੇ 16ਵੇਂ ਤੱਕ ਹਰਮੀਤ ਸੰਧੂ ਦੀ ਲੀਡ ਬਰਕਰਾਰ ਰਹੀ ਤੇ ਜਿੱਤਦਿਆਂ ਜਿੱਤਦਿਆਂ 12,000 ਦੀ ਲੀਡ ਨਾਲ ਜਿੱਤ ਗਏ। ਪਰ ਹੁਣ ਅਕਾਲੀ ਦਲ ਦੀ ਇਹ ਜਿੱਤ ਕੀ ਉਹਨਾਂ ਦੇ ਲਈ ਵਾਪਸੀ ਦਾ ਰਾਹ ਹੈ ਜਾਂ ਹੋਰ ਅਕਾਲੀ ਲੀਡਰਾਂ ਦੇ ਵਾਪਸੀ ਦਾ ਰਾਹ ਹੈ? ਕੀ ਇਹ ਦੂਜੇ ਨੰਬਰ ਵਾਲੀ ਪੋਜੀਸ਼ਨ, ਮਤਲਬ ਅਗਲਿਆਂ ਲਈ ਤਾਂ ਜਿੱਤ ਹੈ ਕਿ ਅਸੀਂ ਜੀ ਇਸ ਸਥਿਤੀ 'ਚ ਆ ਗਏ, ਕਿਉਂਕਿ ਉਹ ਕੱਲੀ ਪਹਿਲੀ ਪੋਜੀਸ਼ਨ MLA ਬਣਨ ਵਾਲੀ ਜਿੱਤ ਲਈ ਨਹੀਂ ਲੜ ਰਹੇ ਸੀ, ਇਹ ਲੜਾਈ ਦੋਏ ਪੰਥਕ ਧਿਰਾਂ ਦੇ ਵਿੱਚ ਜਿੱਤਣ ਦੀ ਵੀ ਸੀ ਕਿ ਉਹਨਾਂ ਚੋਂ ਕੌਣ ਜਿੱਤੂ, ਮਨਦੀਪ ਤੇ ਬੀਬੀ ਸੁਖਵਿੰਦਰ ਕੌਰ, ਮਨਦੀਪ ਸਿੰਘ ਤੇ ਬੀਬੀ ਸੁਖਵਿੰਦਰ ਕੌਰ ਦੇ ਵਿੱਚੋਂ ਕੌਣ ਵੱਧ ਵੋਟਾਂ ਲੈ ਜਾਊ। ਸੋ ਦੋਵਾਂ 'ਚ ਮੁਕਾਬਲਾ ਚੱਲਿਆ।
19,620 ਵੋਟਾਂ ਲੈ ਕੇ ਤੀਜੇ ਨੰਬਰ ਤੇ ਮਨਦੀਪ ਸਿੰਘ। ਮੈਂ ਤਾਂ ਹੀ ਕਿਹਾ ਕਿ ਉਹਨੇ ਆਪਣੀ ਮੌਜੂਦਗੀ ਬੜੀ ਠੋਸ ਤਰੀਕੇ ਨਾਲ ਦਰਜ ਕਰਾਈ ਹੈ। ਪਰ ਸਵਾਲ ਮਨਦੀਪ ਸਿੰਘ ਤੇ ਨਹੀਂ ਹੈ, ਸਵਾਲ ਉਹਦੀ ਪਿੱਠ ਤੇ ਖੜੀਆਂ ਉਹਨਾਂ ਧਿਰਾਂ ਤੇ ਹੈ। ਅੰਮ੍ਰਿਤਪਾਲ ਦਾ ਪਰਿਵਾਰ, ਜਦੋਂ ਅੰਮ੍ਰਿਤਪਾਲ ਲੜਿਆ ਤਾਂ ਆਜ਼ਾਦ ਸੀ ਤਾਂ ਉਹ ਜਿੱਤਿਆ, ਹੁਣ ਪਾਰਟੀ ਆ ਵਾਰਸ ਪੰਜਾਬ ਦੇ, ਉਹਦੇ ਲਈ ਚੁਣੌਤੀ ਹੈ। ਇਸੇ ਤਰ੍ਹਾਂ ਪੁਨਰ ਸੁਰਜੀਤ ਅਕਾਲੀ ਦਲ ਲਈ ਚੁਣੌਤੀ, ਉਹਨਾਂ ਲਈ ਚੁਣੌਤੀਆਂ ਖੜੀਆਂ ਤੇ ਉਹਨਾਂ ਨੂੰ ਜਵਾਬਦੇਹੀ ਕਰਨੀ ਪਏਗੀ ਕਿ ਇਹ ਸਥਿਤੀ ਕਿਉਂ ਬਣੀ। ਜਿਸ ਹਲਕੇ ਦੇ ਤਰਨਤਾਰਨ ਹਲਕੇ ਦੇ ਵਿੱਚ, ਲੋਕ ਸਭਾ ਹਲਕੇ ਦੇ ਵਿੱਚ, ਖਡੂਰ ਸਾਹਿਬ ਦੇ ਅੰਦਰ ਇਹ ਵਿਧਾਨ ਸਭਾ ਸੀਟ ਆਉਂਦੀ ਹੈ, ਉੱਥੇ ਵੀ ਅੰਮ੍ਰਿਤਪਾਲ ਜਿੱਤਿਆ ਸੀ, ਫਿਰ ਹੁਣ ਕਿਉਂ ਨਹੀਂ ਮਨਦੀਪ ਸਿੰਘ ਜਿੱਤ ਸਕਿਆ? ਸਵਾਲ ਉਹਨਾਂ ਲਈ ਹੈਗਾ। ਪਰ ਜਿਹੜਾ ਆਪਸ 'ਚ ਮੁਕਾਬਲਾ ਸੀ ਪੰਥਕ, ਕੌਣ ਜੀ ਅਸਲੀ ਉਮੀਦਵਾਰ, ਕੌਣ ਜੀ ਅਸਲੀ ਅਕਾਲੀ ਦਲ, ਕੌਣ ਜੀ, ਕੀ ਉਸ ਵਿਸ਼ੇ ਦੇ ਵਿੱਚ ਇੱਕ ਜਿਮਨੀ ਚੋਣ ਦੇ ਹਵਾਲੇ ਨਾਲ ਸੁਖਬੀਰ ਬਾਦਲ ਦੀ ਧਿਰ ਨੂੰ ਪਾਸ ਮੰਨਿਆ ਜਾਊਗਾ ਜਾਂ ਉਹਨਾਂ ਲਈ ਹੋਰ ਸਵਾਲ ਖੜੇ ਨੇ? ਸੋ ਕੁੱਲ ਮਿਲਾ ਕੇ ਜਿੱਤ ਆਮ ਆਦਮੀ ਪਾਰਟੀ ਦੀ ਹੈ, ਪਰ ਵਾਪਸੀ ਅਕਾਲੀ ਦਲ ਦੀ ਹੋਈ ਹੈ। 2027 ਦੇ ਸੁਪਨੇ ਲੈਣ ਵਾਲੀ ਕਾਂਗਰਸ ਫਸੱਡੀ ਸਾਬਤ ਹੋਈ ਹੈ, ਚੌਥੇ ਨੰਬਰ ਤੇ ਖਿਸਕ ਗਈ। ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਸੀਗਾ ਕਿ ਪਹਿਲੇ ਤਿੰਨ 'ਚ ਇਹ ਨੇ ਤੇ ਦੋ 'ਚ ਮੁਕਾਬਲਾ ਚੌਥੇ ਪੰਜਵੇਂ ਨੰਬਰ ਲਈ ਬੀਜੇਪੀ ਤੇ ਹੋਊਗਾ। ਠੀਕ ਹੈ, ਬੀਜੇਪੀ ਤਾਂ ਬਾਹਲੀ ਉਹਨਾਂ ਨੇ ਜ਼ੋਰ ਖੋਰ ਤੱਕ ਬਹੁਤ ਲਾਇਆ ਸੀ ਐਤਕੀਂ, ਪਰ 6239 ਵੋਟਾਂ ਦੇ ਸਿਮਟ ਕੇ ਰਹਿ ਗਏ ਤੇ ਕਾਂਗਰਸ 15,078 ਵੋਟਾਂ। ਸੋ ਉਧਰ 12,000 ਦੀ ਲੀਡ ਦੀ ਜਿੱਤ ਹੈ ਤੇ ਇੱਧਰ 15,000 ਕੁੱਲ ਵੋਟਾਂ ਹੈ, ਜਿਹੜੀ 2027 ਦੇ ਵਿੱਚ ਰਾਜ ਕਰਨ ਦੇ ਸੁਪਨੇ ਲੈਂਦੀ ਹੈ। ਸੋ ਇਸ ਲਈ ਇਸ ਹਵਾਲੇ ਨਾਲ ਕਿ ਕੇਜਰੀਵਾਲ ਨੇ ਵਧਾਈ ਦੇਤੀ, ਮਨੀਸ਼ ਸਿਸੋਦੀਆ ਨੇ ਵਧਾਈ ਦੇਤੀ, ਸਰਕਾਰ ਨੇ ਬੱਲੇ ਬੱਲੇ ਕਰ ਲਈ ਹੈ ਨਾ, ਪਰ ਕੁੱਲ ਮਿਲਾ ਕੇ ਇਹ ਕਈ ਸਵਾਲਾਂ ਨੂੰ ਜਨਮ ਦੇ ਰਿਹਾ। ਜੇ ਤੁਸੀਂ ਪੰਥਕ ਧਿਰਾਂ ਦੀਆਂ ਵੋਟਾਂ ਜੋੜ ਲਓ, ਮਨਦੀਪ ਸਿੰਘ ਦੀਆਂ 19,620 ਤੇ 30,558 ਸੁਖਵਿੰਦਰ ਕੌਰ ਦੀਆਂ, ਤਾਂ ਸਿੱਧੀਆਂ ਹੀ ਜੇ ਅਸੀਂ ਜੋੜੀਏ ਤਾਂ ਇਹ ਮਤਲਬ ਸਿੱਧੀਆਂ 50,000 ਨੂੰ ਜਾ ਢੁਕਦੀਆਂ। 30,000 ਵੋਟਾਂ ਉਹ ਤੇ 20,000 ਇਹ, 50,000 ਵੋਟਾਂ ਤੇ ਉੱਥੇ 42,000 ਨੇ। ਸੋ ਇਸ ਲਈ ਜੇ ਪੰਥਕ ਧਿਰ ਇਕੱਠੀਆਂ ਹੁੰਦੀਆਂ ਤਾਂ ਕੀ ਇਹ ਧਿਰ ਜਿੱਤ ਸਕਦੀ ਸੀ? ਜਦੋਂ ਕਿ ਇਹ ਵੀ ਹੋ ਸਕਦਾ ਕਿ ਇਸ ਚੋਣ ਤੋਂ ਬਾਅਦ ਸੁਖਬੀਰ ਬਾਦਲ ਭਾਜਪਾ ਦੇ ਨਾਲ, ਬੀਜੇਪੀ ਦੇ ਨਾਲ ਗੱਠਜੋੜ ਦੇ ਵਿੱਚ ਆਪਣਾ ਪਲੜਾ ਉੱਪਰ ਰੱਖ ਸਕਣ। ਮਤਲਬ ਜਿਹੜਾ ਪਹਿਲਾਂ ਬਰਾਬਰੀ ਤੇ ਆਉਣ ਨੂੰ ਫਿਰਦੇ ਸੀ, ਹੋ ਸਕਦਾ ਹੁਣ 80 85 ਦੇ ਗੇੜ 'ਚ ਸਮਝੌਤਾ ਹੋ ਜਾਵੇ। ਜਿਹੜੇ ਪਹਿਲਾਂ 30 ਤੇ ਲੜਦੇ ਸੀ, ਚਲੋ ਹੁਣ 30 35 ਤੇ ਮੰਨ ਜਾਣ, ਜਦੋਂ ਕਿ ਉਹ ਤਾਂ 50 ਤੋਂ ਉੱਪਰ ਸੀਟਾਂ ਭਾਲਦੇ ਨੇ। ਸੋ ਪਰ ਕੀ ਸੁਖਬੀਰ ਬਾਦਲ ਨੇ ਜਚਾਤਾ ਵੀ ਭਾਜਪਾ ਨੂੰ ਕਿ ਵੀ ਮੇਰੇ ਨਾਲ ਹੀ ਗੱਠਜੋੜ ਕਰਨਾ ਪੈਣਾ ਤੁਹਾਨੂੰ, ਮੇਰੇ ਵਾਲੇ ਪਾਲੇ 'ਚ ਆਉਣਾ ਪੈਣਾ? ਜਦੋਂ ਕਿ ਜੇ ਉਹਨਾਂ ਦੀਆਂ ਵੋਟਾਂ ਮਿਲਾਓ ਤਾਂ ਕੁਝ ਹਾਸਲ ਨਹੀਂ ਹੁੰਦਾ। 30,558 ਤੇ 6239, ਸੋ ਕੁਛ ਨਹੀਂ ਬਣਦੀਆਂ, 37,000 ਦੇ ਗੇੜ 'ਚ ਮਸਾਂ ਜਾਂਦੀਆਂ ਵੋਟਾਂ। ਸੋ ਫਿਰ ਜਿੱਤ ਹੈ ਨਹੀਂ, ਪਰ ਜੇ ਮਿਲ ਕੇ ਲੜਦੇ ਕੀ ਤਾਕਤ। ਸੋ ਇਸ ਲਈ ਹੁਣ ਦੇਖਣ ਵਾਲੀ ਗੱਲ ਇਹ ਹੋਊਗੀ ਕਿ ਤਰਨਤਾਰਨ ਜਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਪੰਥਕ ਧਿਰਾਂ ਜਿਹੜੀਆਂ ਸਾਂਝੇ ਹੋ ਕੇ ਲੜੀਆਂ, ਉਹ ਆਪਣੀ ਸਮੀਖਿਆ ਕਿਵੇਂ ਕਰਦੀਆਂ, ਕਾਂਗਰਸ ਆਪਣਾ ਬੈਠ ਕੇ ਮੰਥਨ ਕਿਵੇਂ ਕਰਦੀ ਹੈ, ਬੀਜੇਪੀ ਅਗਲੀ ਕੀ ਰਣਨੀਤੀ ਅਪਣਾਉਂਦੀ ਹੈ, ਅਕਾਲੀ ਦਲ ਕਿੱਧਰ ਨੂੰ ਹੱਥ ਵਧਾਉਂਦਾ ਹੈ, ਕੀ ਪੁਨਰ ਸੁਰਜੀਤ ਅਕਾਲੀ ਦਲ ਕੰਨੀ ਗਏ ਲੀਡਰਾਂ ਨੂੰ ਵਾਪਸ ਲਿਆਉਣ ਲਈ ਜ਼ੋਰ ਅਜ਼ਮਾਇਸ਼ ਕਰੂਗਾ, ਉਹ ਸਮੁੱਚੇ ਅਕਾਲੀ ਦਲ ਨੂੰ ਭੰਗ ਕਰਾ ਕੇ ਵਿੱਚ ਰਲਾਉਣ ਦੀ ਕਵਾਇਦ ਵੱਲ ਜਾਊਗਾ, ਜਾਂ ਉਹਨਾਂ ਸਾਰੀਆਂ ਧਿਰਾਂ ਨੂੰ ਛੱਡ ਕੇ ਬੀਜੇਪੀ ਵਾਲੇ ਪਾਸੇ ਦਿੱਲੀ ਨੂੰ ਭੱਜੂਗਾ, ਜਾਂ ਉਹ ਹੁਣ ਇਹ ਕਹੂਗਾ ਕਿ ਅਸੀਂ ਤਾਂ ਇਕੱਲਿਆਂ ਲੜ ਰਹੇ ਹਾਂ ਜੀ, ਜਿਹਨੇ ਆਉਣਾ ਪਿੱਛੇ ਤੁਰਿਆ ਆਓ, ਅਸੀਂ ਨਹੀਂ ਪਿੱਛੇ ਹਟਦੇ। ਤੇ ਆਮ ਆਦਮੀ ਪਾਰਟੀ ਕੀ ਸੋਚੂਗੀ ਕਿ ਇਹ ਤਾਂ ਬਈ ਜਿਮਨੀ ਚੋਣ ਸੀ, ਗੱਲ ਬਣ ਗਈ, ਗੱਲ ਚੱਲ ਗਈ, ਪਰ ਜਦੋਂ 2027 ਦੀਆਂ ਚੋਣਾਂ ਆਉਣੀਆਂ ਤਾਂ ਚੁਣੌਤੀ ਵੱਡੀ ਹੋਣੀ ਹੈ। ਸੋ ਇਸ ਲਈ 2027 ਦੇ ਲਈ ਕੀ ਸ਼ੀਸ਼ਾ ਇਸ ਤਰਨਤਾਰਨ ਦੀ ਜਿਮਨੀ ਚੋਣ ਨੇ ਆਮ ਆਦਮੀ ਸੱਤਾਧਾਰੀ ਧਿਰ ਨੂੰ ਵੀ ਦਿਖਾਇਆ। ਚਲੋ, ਆਪ ਦੀ ਜਿੱਤ ਹੈ ਤੇ ਅਕਾਲੀ ਦਲ ਦੀ ਵਾਪਸੀ ਹੈ ਤੇ ਸਵਾਲ ਕਾਂਗਰਸ ਲਈ ਵੱਡਾ ਹੈ, ਭਾਜਪਾ ਸੋਚੇ ਤੇ ਪੰਥਕ ਧਿਰਾਂ ਵਿਚਾਰ ਕਰਨ। ਦੂਜੇ ਪਾਸੇ ਜੇ ਆਪਾਂ ਅੱਜ ਵੱਡੇ ਚੋਣ ਨਤੀਜਿਆਂ ਦੀ ਗੱਲ ਕਰੀਏ ਤਾਂ ਸਭ ਦੀਆਂ ਨਜ਼ਰਾਂ ਬਿਹਾਰ ਤੇ ਸੀ। ਬਿਹਾਰ ਦੇ ਵਿੱਚ ਬੇਸ਼ੱਕ ਪ੍ਰਸ਼ਾਂਤ ਕਿਸ਼ੋਰ ਦੀ ਪਾਰਟੀ ਹੈ ਨਾ, ਉਹ ਵੀ ਮੈਦਾਨ ਦੇ ਵਿੱਚ ਨਿੱਤਰੀ ਹੋਈ ਸੀ, ਪਰ ਸਭ ਦੀਆਂ ਨਜ਼ਰਾਂ ਸੀ ਮਹਾਗਠਜੋੜ ਤੇ ਐਨਡੀਏ ਦੇ ਵਿੱਚ, ਕਿਉਂਕਿ ਐਗਜ਼ਿਟ ਪੋਲ ਨੇ ਐਨਡੀਏ ਨੂੰ ਸਪਸ਼ਟ ਬਹੁਮਤ ਦੇਤਾ ਸੀ। ਆਪਾਂ ਇਸੇ ਪਲੇਟਫਾਰਮ ਤੇ ਗੱਲ ਕਰ ਰਹੇ ਸੀ ਕਿ 154 ਦੇ ਗੇੜ ਦੀ ਐਵਰੇਜ ਬਣ ਰਹੀ ਹੈ ਜੀ, ਉਹਨਾਂ ਦੀ 122 ਤਾਂ ਬਹੁਮਤ ਲਈ ਚਾਹੀਦੀਆਂ। ਸੋ ਇਸ ਲਈ ਤਾਂ ਸਪਸ਼ਟ ਬਹੁਮਤ ਦਿਖ ਰਿਹਾ ਐਗਜ਼ਿਟ ਪੋਲ ਦੇ ਵਿੱਚ। ਜੇ ਇਸੇ ਤਰ੍ਹਾਂ ਆਉਂਦਾ ਤਾਂ ਵੀ, ਜਾਂ ਇਹ ਮਾਹੌਲ ਬਣਾਇਆ ਗਿਆ ਤਾਂ ਵੀ, ਇਹ ਸਵਾਲ ਵੀ ਨਾਲ ਖੜੇ ਸੀ। ਪਰ ਐਨਡੀਏ ਦੀਆਂ ਸੀਟਾਂ ਦੇ ਮਾਮਲੇ 'ਚ ਰਿਕਾਰਡ ਟੁੱਟ ਗਏ ਜੀ। ਕਹਿੰਦੇ ਜੀ ਐਨਡੀਏ ਨੇ ਤਾਂ ਇੰਨਾ ਸਪਸ਼ਟ ਬਹੁਮਤ ਤਾਂ ਕੀ, ਤਾਬੜਤੋੜ ਬਹੁਮਤ ਹਾਸਲ ਕੀਤਾ। ਜਿਵੇਂ ਪਿਛਲੀ ਵਾਰ ਪੰਜਾਬ 'ਚ 117 ਚੋਂ 92 ਆਮ ਆਦਮੀ ਪਾਰਟੀ ਲੈ ਗਈ ਸੀ, ਉਸੇ ਤਰ੍ਹਾਂ 243 ਦੇ ਵਿੱਚੋਂ 208, ਮਤਲਬ ਜਦੋਂ ਆਪਾਂ ਇਹ ਪ੍ਰੋਗਰਾਮ ਤੁਹਾਡੇ ਲਈ ਲਿਆਉਣ ਲਈ ਤਿਆਰ ਕਰ ਰਹੇ ਹਾਂ, ਉਸ ਸਮੇਂ ਤੱਕ 208 ਸੀਟਾਂ ਤੇ ਲੀਡ ਚੱਲ ਰਹੀ ਸੀ। 208 ਸੀਟਾਂ ਦੇ ਉੱਤੇ ਐਨਡੀਏ ਉਮੀਦਵਾਰ ਅੱਗੇ ਸੀ, ਭਾਜਪਾ 95 ਤੇ ਹੈ, ਜੇਡੀਯੂ 84 ਤੇ ਹੈ, ਲੋਕ ਜਨਸ਼ਕਤੀ ਪਾਰਟੀ 20 ਤੇ, ਤੇ ਐਨਡੀਏ ਤੇ ਅਦਰਜ਼ 9 ਤੇ। ਸੋ ਇੰਜ ਇਸ ਪੋਜੀਸ਼ਨ 'ਚ ਸੀਗੀਆਂ ਇਹ ਸਾਰੀਆਂ ਧਿਰਾਂ। ਸੋ ਦੂਸਰੇ ਪਾਸੇ ਮਹਾਗਠਜੋੜ ਲਗਾਤਾਰ ਸੁੰਗੜਦਾ ਸੁੰਗੜਦਾ, ਕਹਿੰਦੇ ਜੀ ਉਹਦੀ ਹਾਲਤ ਤਾਂ 28 ਤੱਕ ਆ ਗਈ ਸੀ। ਹੋ ਸਕਦਾ ਇੱਕ ਦੋ ਸੀਟ ਨਤੀਜਿਆਂ ਦੇ ਰੂਪ ਚ ਉੱਪਰ ਥੱਲੇ ਹੋਣ। ਮੈਂ ਤਾਂ ਹੀ ਕਹਿ ਰਿਹਾ ਕਿ ਉਸ ਸਮੇਂ ਜਿਸ 28 ਸੀਟਾਂ 'ਚ, ਜਿਹਦੇ ਵਿੱਚੋਂ ਤੁਸੀਂ ਅੰਦਾਜ਼ਾ ਲਾਓ ਕਿ ਰਾਸ਼ਟਰੀ ਜਨਤਾ ਦਲ ਪਾਰਟੀ ਜਿਹੜੀ ਲਾਲੂ ਪ੍ਰਸਾਦ ਵਾਲੀ ਹੈ, ਉਹ 24 ਤੇ ਹੈ ਤੇ ਕਾਂਗਰਸ ਸਿਰਫ 2 ਤੇ ਹੈ। ਹੋ ਸਕਦਾ ਇੱਕ ਦੋ ਸੀਟ ਉੱਪਰ ਥੱਲੇ ਹੋ ਜਾਵੇ, ਫਿਲਹਾਲ 2 ਤੇ ਹੈ। ਤੇ ਸੀਪੀਆਈ 1 ਤੇ ਹੈ, ਸੀਪੀਆਈ ਐਮਐਲ ਹੈ, ਤੇ ਮਹਾਗਠਬੰਧਨ ਦੇ ਨਾਲ ਦੀਆਂ ਹੋਰ ਧਿਰਾਂ ਦੇ ਵਿੱਚੋਂ ਇੱਕ ਸੀਟ ਹੈ। ਇੰਜ ਕੁੱਲ ਮਿਲਾ ਕੇ 28 ਸੀਟਾਂ ਬਣਦੀਆਂ ਤੇ ਇਹ ਤੋਂ ਬਿਨਾਂ ਦੋਵਾਂ ਧਿਰਾਂ ਤੋਂ, ਗੱਠਜੋੜ ਤੇ ਐਨਡੀਏ ਤੋਂ ਬਿਨਾਂ 7 ਹੋਰ ਨੇ ਜਿਹੜੇ ਹੈਗੇ ਨੇ।
ਹੁਣ ਇਸ ਨਤੀਜਿਆਂ ਨੇ ਵੀ ਕਈ ਸਵਾਲ ਖੜ੍ਹੇ ਕੀਤੇ। ਜੇ ਤੁਸੀਂ ਇਸ ਪਹਿਲੂ ਤੇ ਜਾਣਾ ਹੋਵੇ ਕਿ ਬਿਹਾਰ ਦੇ ਵਿੱਚ ਕੀ 10ਵੀਂ ਵਾਰ ਨਿਤੀਸ਼ ਕੁਮਾਰ ਹੀ ਮੁੱਖ ਮੰਤਰੀ ਹੋਣਗੇ, ਬਿਹਾਰ 'ਚ ਫਿਰ ਤੋਂ ਨਿਤੀਸ਼ ਨੂੰ ਇਹ ਮੌਕਾ ਮਿਲੂਗਾ, ਜਾਂ ਨਿਤੀਸ਼ ਨੂੰ ਛੱਡ ਕੇ ਕੋਈ ਹੋਰ ਮੁੱਖ ਮੰਤਰੀ ਹੋਏਗਾ, ਜਾਂ ਨਿਤੀਸ਼ ਦਾ ਦਲ ਛੱਡ ਕੇ ਬੀਜੇਪੀ ਉਹ ਮੁੱਖ ਮੰਤਰੀ ਹੋਏਗੀ? ਇਹ ਵੀ ਸਵਾਲ ਹੈ। ਇਹ ਸਵਾਲ ਆਪਾਂ ਕਿਉਂ ਕਰ ਰਹੇ ਹਾਂ? ਬਿਹਾਰ ਦੇ ਵਿੱਚ 243 ਸੀਟਾਂ ਤੇ ਵੋਟ ਪਈ, ਪਹਿਲਾਂ 121, ਫਿਰ 122, ਤੇ 122 ਸੀਟਾਂ ਉੱਥੇ ਬਹੁਮਤ ਲਈ ਚਾਹੀਦੀਆਂ। ਹੁਣ ਜੇ 95 ਸੀਟਾਂ ਲੈ ਕੇ ਜਾ ਰਿਹਾ ਹੈ ਮਹਾਗਠ ਆਪਣਾ ਐਨਡੀਏ ਗੱਠਜੋੜ ਇਹਨਾਂ ਦਾ, ਬੀਜੇਪੀ ਤੇ ਨਿਤੀਸ਼ ਵਾਲਾ, ਤੇ ਉਹਦੇ ਵਿੱਚੋਂ ਮਤਲਬ 95 ਸੀਟਾਂ ਇਕੱਲੀ ਬੀਜੇਪੀ ਲੈ ਕੇ ਜਾ ਰਹੀ ਆ, ਹੈ ਨਾ, ਤੇ ਲੋਕ ਜਨਸ਼ਕਤੀ ਪਾਰਟੀ 19 ਦੇ ਕਰੀਬ ਆ ਜਾਂ 20 ਦੇ ਕਰੀਬ ਆ, ਹੈਂ, ਤੇ ਇਹਨਾਂ ਦੇ ਹੋਰ ਗੱਠਜੋੜ ਵਾਲੇ 9 ਦੇ ਕਰੀਬ ਨੇ, ਤਾਂ 123 124 ਸੀਟਾਂ ਇਹਨਾਂ ਦੀਆਂ ਬਣਦੀਆਂ ਬਿਨਾਂ ਨਿਤੀਸ਼ ਤੋਂ। ਸੋ 200 ਪਾਰ ਜਿਹੜਾ ਇਹ ਅੰਕੜਾ ਹੈ ਕਿ 243 ਦੇ ਵਿੱਚੋਂ 122 ਸੀਟਾਂ ਬਹੁਮਤ ਲਈ ਚਾਹੀਦੀਆਂ ਹੋਣ ਤੇ ਐਨਡੀਏ ਕੋਲ 208 ਹੋਣ, ਤੇ ਉਹਨਾਂ 208 ਦੇ ਵਿੱਚੋਂ ਜੇ 84 ਸੀਟਾਂ ਜਨਤਾ ਦਲ ਯੂ ਦੀਆਂ ਪਰਾਂ ਵੀ ਰੱਖ ਦਈਏ, ਕਿ ਆਪਾਂ ਇੱਕ ਪਾਸੇ ਰੱਖ ਦਈਏ ਇਹਨਾਂ ਸੀਟਾਂ ਨੂੰ, ਤਾਂ ਫਿਰ ਉਹ ਤੋਂ ਬਿਨਾਂ ਵੀ ਬਹੁਮਤ ਬੀਜੇਪੀ ਕੋਲ ਹੈਗਾ। ਬੀਜੇਪੀ ਖੁਦ 95 ਤੇ ਹੈ ਤੇ ਉਹ ਤੋਂ ਬਿਨਾਂ 20 ਦੇ ਕਰੀਬ ਹੈਗੇ ਉਹਦਾ ਮਤਲਬ ਰਾਮਵਿਲਾਸ ਪਾਸਵਾਨ ਦਾ ਮੁੰਡਾ ਚਿਰਾਗ ਪਾਸਵਾਨ, ਤੇ 95, 20 ਤੇ 9 ਇਹਨਾਂ ਦੇ ਐਨਡੀਏ ਦੇ ਹੋਰ ਗਰੁੱਪ ਹੈਗੇ। ਸੋ ਮਿਲਾ ਕੇ 123 ਤੋਂ 124 ਤੱਕ ਸੀਟਾਂ ਜਾ ਰਹੀਆਂ, ਉੱਪਰ ਥੱਲੇ ਹੋ ਕੇ 125 ਵੀ ਹੋ ਸਕਦੀਆਂ, 122 ਵੀ ਰਹਿ ਸਕਦੀਆਂ। 122 ਬਹੁਮਤ ਲਈ ਚਾਹੀਦੀ। ਉਹ ਤੋਂ ਬਿਨਾਂ 7 ਉਹ ਨੇ ਜਿਹੜੇ ਨਾ ਇਹਨਾਂ ਨਾਲ ਨੇ ਨਾ ਉਹਨਾਂ ਨਾਲ ਨੇ, ਉਹ ਵੀ ਆਜ਼ਾਦ ਦੌੜ 'ਚ ਹੈਗੇ ਨੇ, ਉਹਨਾਂ ਚੋਂ ਵੀ 5-6 ਜਿੱਤ ਜਾਣੇ ਆ। ਸੋ ਜੇ ਉਹ ਜਿੱਤਦੇ ਆ ਫਿਰ ਉਹ ਵੀ ਇੱਧਰ ਆ ਸਕਦੇ ਆ। ਕੀ ਨਿਤੀਸ਼ ਨੂੰ ਛੱਡ ਕੇ ਇਸ ਵਾਰ ਬੀਜੇਪੀ ਕੋਈ ਨਵਾਂ ਦਾਅ ਖੇਡੂਗੀ? ਇਹ ਸਵਾਲ ਵੀ ਹੈਗਾ। ਜਾਂ ਬੀਜੇਪੀ ਨਿਤੀਸ਼ ਦੇ ਨਾਲ ਹੀ ਜਾਣਾ ਪਸੰਦ ਕਰੂਗੀ? ਬਿਹਾਰ ਦੇ ਵਿੱਚ ਫਿਰ ਤੋਂ ਨਿਤੀਸ਼ ਕੁਮਾਰ, ਐਨਡੀਏ ਦੀ ਡਬਲ ਸੈਂਚਰੀ ਹੈ ਕਹਿੰਦੇ ਜੀ, ਮਹਾਗਠਜੋੜ ਸਿਮਟ ਕੇ 27 28 ਤੇ ਰਹਿ ਰਿਹਾ, ਤੇ ਇਸ ਲਈ ਉਹਨਾਂ ਲਈ ਚੁਣੌਤੀ ਹੈਗੀ ਹੈ ਕਿ ਉਹ ਕੀ ਕਰਨਗੇ। ਪਰ ਉੱਥੇ ਹੀ ਦੂਜਾ ਸਵਾਲ ਇਹ ਜ਼ਰੂਰ ਖੜ੍ਹਾ ਕਿ ਫੈਸਲਾ ਕੀ ਹੋਊਗਾ, ਮੁੱਖ ਮੰਤਰੀ ਨੂੰ ਲੈ ਕੇ ਕੀ ਹੋਊਗਾ? ਕਿਉਂਕਿ ਇਹ ਗੱਲ ਆਪਾਂ ਕਿਉਂ ਕਰ ਰਹੇ ਹਾਂ? ਨਿਤੀਸ਼ ਹੋਰਾਂ ਦੀ ਪਾਰਟੀ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਪੋਸਟ ਪਾਤੀ ਕਿ ਨਿਤੀਸ਼ ਸੀਐਮ ਸੀ, ਨਿਤੀਸ਼ ਹੀ ਸੀਐਮ ਰਹਿਣਗੇ। ਚੰਦ ਸਕਿੰਟਾਂ ਬਾਅਦ ਉਹਨਾਂ ਨੂੰ ਆਪਣੀ ਪੋਸਟ ਬਦਲਣੀ ਪੈ ਗਈ, ਹਟਾਉਣੀ ਪੈ ਗਈ। ਸੋ ਇਹਦੇ ਮਾਇਨੇ ਕੀ ਨੇ? ਸੋ ਇਹਦਾ ਮਤਲਬ ਕਿ ਬੀਜੇਪੀ ਆਪਣਾ ਸੀਐਮ ਬਣਾਊਗੀ ਇਸ ਵਾਰ? ਬੀਜੇਪੀ ਕੋਈ ਸ਼ੱਕ ਨਹੀਂ ਕਿ ਵੱਡੇ ਦਲ ਦੇ ਰੂਪ ਦੇ ਵਿੱਚ ਉੱਭਰੀ ਆ, ਕਾਫੀ ਦੇਰ ਬਾਅਦ ਦੁਬਾਰਾ ਉੱਭਰੀ ਹੈ, ਪਰ ਨਿਤੀਸ਼ ਨੇ ਬਹੁਤ ਤਕੜਾ ਕਮਬੈਕ ਕੀਤਾ ਨਿਤੀਸ਼ ਦੇ ਦਲ ਨੇ। ਸੋ ਉਹਦੀ ਕਮਬੈਕ ਦੀ ਖਬਰ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਬੀਜੇਪੀ ਨੂੰ ਜੇ 94 ਸੀਟਾਂ ਮਿਲ ਰਹੀਆਂ ਤਾਂ ਉਹਦੀਆਂ 20 ਸੀਟਾਂ ਵਧੀਆਂ ਪਿਛਲੀ ਵਾਰ ਨਾਲੋਂ, ਪਰ ਨਿਤੀਸ਼ ਨੂੰ ਜੇ 84 ਮਿਲ ਰਹੀਆਂ, ਉਹਦੀਆਂ 41 ਸੀਟਾਂ ਵਧੀਆਂ ਪਿਛਲੀ ਵਾਰ ਨਾਲੋਂ। ਪਿਛਲੀ ਵਾਰ ਦੇ ਮੁਕਾਬਲੇ ਉਹਨਾਂ ਦੀਆਂ 41 ਸੀਟਾਂ ਸਿੱਧੀਆਂ ਵਧ ਗਈਆਂ, ਅੱਧੀ, ਮਤਲਬ 84 ਦੇ ਮੁਕਾਬਲੇ ਜੇ ਦੇਖੀਏ ਤਾਂ ਅੱਧੀਆਂ ਸੀਟਾਂ। ਸੋ ਇੱਥੋਂ ਅੰਦਾਜ਼ਾ ਲਾ ਲਓ ਕਿ ਉਹਦਾ ਕਮਬੈਕ ਤਕੜਾ। ਪਰ ਸਵਾਲ ਇੱਥੇ ਇੱਕ ਹੋਰ ਹੈ, ਉਹ ਸਵਾਲ ਹੈ ਕਿ ਮਹਾਗਠਜੋੜ ਦਾ ਹੁਣ ਕੀ ਬਣੂਗਾ? ਕੀ ਮਹਾਗਠਜੋੜ ਹੁਣ ਵੀ ਇਸ ਗੱਲ ਦੇ ਉੱਤੇ ਆਊਗਾ ਕਿ ਵੀ ਇਹ ਈਵੀਐਮ ਦਾ ਖੇਲ ਹੈ, ਇਹ ਹੋਰ ਕੋਈ ਤਰੀਕਾਕਾਰ ਦਾ ਖੇਲ ਹੈ, ਇਹ ਸਾਡੇ ਨਾਲ ਦਗਾਬਾਜ਼ੀ ਹੈ, ਸਾਡੇ ਨਾਲ ਧੋਖਾਧੜੀ ਹੈ? ਉਹ ਕਿਸ ਸਵਾਲ ਤੇ ਆਊਗਾ? ਇਹ ਵੱਡਾ ਨੁਕਤਾ ਹੈ, ਕਿਉਂਕਿ ਰਾਹੁਲ ਗਾਂਧੀ ਹੋਰਾਂ ਨੇ ਜਿਵੇਂ ਚੋਣ ਲੜੀ ਸੀ ਔਰ ਜਿਵੇਂ ਉਹ ਲੋਕਾਂ ਦੇ ਮਨਾਂ ਤੱਕ ਇਹ ਗੱਲ ਪਹੁੰਚਾ ਰਹੇ ਸੀ, ਵੋਟ ਚੋਰੀ, ਵੋਟ ਸਿਧਾਈ, ਕੀ ਹੁਣ ਉਹ ਇਹ ਸਾਬਤ ਕਰਨਗੇ ਕਿ ਵੀ ਜਿਹੜੀ ਸਾਨੂੰ ਵੋਟ ਪੈਣੀ ਸੀ, ਚਾਹੇ ਕਾਂਗਰਸ ਨੂੰ, ਚਾਹੇ ਲਾਲੂ ਦੇ ਮੁੰਡੇ ਨੂੰ, ਹੈ ਨਾ, ਉਹਨਾਂ ਦੀ ਪਾਰਟੀ ਨੂੰ, ਉਹ ਸਾਰੀ ਵੋਟ ਤਾਂ ਇਹਨਾਂ ਨੇ ਕੱਟ ਦਿੱਤੀ ਜੀ, ਜਾਂ ਉਹਨੂੰ ਬੂਥਾਂ ਤੱਕ ਨਹੀਂ ਆਈ ਜੀ, ਜਾਂ ਉਹ ਇਹ ਸਾਬਤ ਕਰਨਗੇ ਕਿ ਇੱਥੇ ਹੀ ਵੋਟ ਚੋਰੀ ਹੋਈ ਹੈ, ਕਿੰਨੇ ਹੀ ਬੰਦੇ ਆ ਗਏ? ਕਿਉਂਕਿ ਕਪਿਲ ਸਿੱਬਲ ਨੇ ਸਵਾਲ ਵੀ ਖੜੇ ਕੀਤੇ ਸੀ ਕਿ ਰਾਜਸਥਾਨ ਤੋਂ, ਯੂਪੀ ਤੋਂ, ਦਿੱਲੀ ਤੋਂ ਬੱਸਾਂ ਭਰ ਭਰ ਕੇ, ਰੇਲਾਂ ਭਰ ਭਰ ਕੇ ਜਾ ਰਹੀਆਂ ਜੀ ਬਿਹਾਰ ਨੂੰ। ਇਹ ਚਰਚਾਵਾਂ ਤੁਰ ਰਹੀਆਂ ਨੇ ਕਿ ਬੀਜੇਪੀ ਨੇ ਇੱਕ ਪੱਕਾ ਵੋਟ ਬੈਂਕ ਤਿਆਰ ਕਰ ਲਿਆ। ਉਹ ਸ਼ਿਫਟ ਵੋਟ ਬੈਂਕ ਹੁੰਦਾ, ਜਿਹੜੇ ਸੂਬੇ 'ਚ ਚੋਣ ਹੁੰਦੀ ਹੈ ਜੀ, ਉੱਥੇ ਜਾ ਕੇ ਉਹਨਾਂ ਦੀ ਵੋਟ ਬਣਵਾਉਂਦੇ ਨੇ 6 ਮਹੀਨੇ ਪਹਿਲਾਂ, ਕੰਮ ਕਾਰ ਜਿੱਥੇ ਮਰਜ਼ੀ ਕਰਦੇ ਫਿਰ ਜੋ ਵੋਟ ਪਾਉਣ ਦੇ ਦਿਨ ਉੱਥੇ ਪ੍ਰਗਟ ਹੋ ਜਾਂਦੇ ਨੇ। ਇਹ ਵੀ ਸਵਾਲ ਹੈਗਾ ਕਿ ਇੱਥੇ ਤੱਕ ਹੁਣ। ਪਰ ਸਵਾਲ ਇਹ ਹੈ ਕਿ ਸਾਰੇ ਖੁਲਾਸੇ ਜਿਵੇਂ ਮਤਲਬ ਕਿ ਬਿਹਾਰ ਵੋਟਰਾਂ ਦੀ ਚੋਰੀ ਦੇ ਮਾਮਲੇ 'ਚ ਲਿਆਂਦੇ, ਪਰ ਐਸਆਈਆਰ ਤਾਂ ਪੂਰੇ ਮੁਲਕ 'ਚ ਹੋਣ ਜਾ ਰਹੀ ਹੈ, ਜਾਂ ਉਹਨਾਂ ਨੇ ਹਰਿਆਣੇ ਦੇ ਨਤੀਜਿਆਂ ਤੋਂ ਬਾਅਦ ਇਹ ਖੁਲਾਸੇ ਲਿਆਂਦੇ, ਹੁਣ ਬਿਹਾਰ ਦੇ ਨਤੀਜਿਆਂ ਤੋਂ ਬਾਅਦ ਜੇ ਖੁਲਾਸੇ ਆਉਂਦੇ ਨੇ ਤਾਂ ਉਹ ਕਿੰਨੇ ਕੁ ਕਾਰਗਰ ਸਾਬਤ ਹੋਣਗੇ, ਕਿੰਨੇ ਕੁ ਸਾਬਤ ਕਰ ਪਾਉਣਗੇ, ਸਵਾਲ ਹੈ। ਸੋ ਬਿਹਾਰ ਦੇ ਨਤੀਜੇ ਵੀ ਕਈ ਸਵਾਲ ਖੜੇ ਕਰ ਗਏ, ਉਹਨਾਂ ਸਵਾਲਾਂ ਦੇ ਜਵਾਬ ਆਉਂਦੇ ਸਮੇਂ 'ਚ ਲੱਭਣ ਦੀ ਕੋਸ਼ਿਸ਼ ਕਰਾਂਗੇ। ਚਲੋ, ਕੁਝ ਅਹਿਮ ਖਬਰਾਂ ਹੋਰ ਵੀ ਧਿਆਨ ਮੰਗਦੀਆਂ, ਜਿਨ੍ਹਾਂ ਦੇ ਵਿੱਚ ਖਾਸ ਕਰਕੇ ਪੰਚਾਇਤ ਮਹਿਕਮੇ ਦੇ ਹਵਾਲੇ ਨਾਲ ਜੇ ਦੇਖਣਾ ਹੋਵੇ, ਲੰਘੇ ਕੱਲ੍ਹ ਇੱਕ ਸਰਕਾਰ ਨੇ ਫੈਸਲਾ ਕੀਤਾ ਕਿ ਜੀ ਪੰਚਾਂ ਸਰਪੰਚਾਂ ਨੂੰ ਵਿਦੇਸ਼ ਜਾਣ ਤੋਂ ਪਹਿਲਾਂ ਮਨਜ਼ੂਰੀ ਲੈਣੀ ਪਊਗੀ। ਅਜੇ ਤਾਂ ਇਹ ਖੰਭ ਕੁਤਰਿਆਂ ਤੋਂ ਬਾਅਦ ਉੱਭਰ ਨਹੀਂ ਪਾਈਆਂ ਸੀ ਪਿੰਡਾਂ ਦੀਆਂ ਪੰਚਾਇਤਾਂ, ਸਰਪੰਚ ਪੰਚ, ਕਿ ਉਹਨਾਂ ਨੂੰ ਨਵੀਂ ਖਬਰ ਆ ਗਈ। ਖਬਰ ਇਹ ਹੈ ਕਿ ਵੀ ਪਿਛਲੇ ਦਿਨਾਂ ਦੇ ਵਿੱਚ ਖੁਸ਼ਖਬਰੀ ਦਿੱਤੀ ਸੀ ਸਰਪੰਚਾਂ ਪੰਚਾਂ ਲਈ ਮੁੱਖ ਮੰਤਰੀ ਸਾਹਿਬ ਨੇ ਕਿ ਵੀ ਤੁਹਾਡਾ ਜਿਹੜਾ ਮਾਣ ਭੱਤਾ ਹੈ ਸਰਪੰਚਾਂ ਪੰਚਾਂ ਦਾ, ਉਹ ਆਪਾਂ ਵਧਾਤਾ, ਉਹ ਆਪਾਂ ਹੁਣ 1200 ਦੀ ਬਜਾਏ ਤੁਹਾਨੂੰ 2000 ਦੇਵਾਂਗੇ। ਤੇ ਜੀ ਹੁਣ ਕਹਿੰਦੇ ਜੀ ਉਹ ਮਾਣ ਭੱਤੇ ਦਾ ਵੀ ਹੁਕਮ ਆ ਗਿਆ ਕਿ ਭਾਈ ਆਪਣੇ ਘਰੋਂ ਲੈ ਲਿਆ ਕਰੋ। ਮਤਲਬ ਪਿੰਡਾਂ ਦੀ ਆਮਦਨ ਚੋਂ ਹੀ ਉਹ ਮਾਣ ਭੱਤਾ ਮਿਲੂਗਾ ਜੀ। ਹੁਣ ਸਾਰਾ ਹੀ ਬੋਝ ਪਿੰਡਾਂ ਤੇ ਪੈ ਜਾਣਾ ਹੈ ਜਾਂ ਵਧਿਆ ਵਾ ਪਿੰਡਾਂ ਦੇ ਬੋਝ ਪੈਣਾ ਹੈ? ਸਵਾਲ ਇਹ ਹੈ ਕਿ ਪਹਿਲਾਂ ਜਿਹੜੀ ਪਿੰਡਾਂ ਦੀ ਆਮਦਨ ਹੈ, ਉਹਦੇ ਵਿੱਚੋਂ ਤੁਸੀਂ 20 ਤੋਂ ਸ਼ੁਰੂ ਹੋ ਕੇ 22, 22 ਤੋਂ ਦੇ 30, 32 ਤੱਕ ਆ ਗਏ। ਉਹ ਤੁਸੀਂ ਪਿੰਡਾਂ ਦੀਆਂ ਪੰਚਾਇਤਾਂ ਚੋਂ ਖਾਈ ਜਾਂਦੇ ਹੋ, ਸ਼ਾਮਲਾਟਾਂ ਤੁਸੀਂ ਕਬਜ਼ਾਉਣ ਨੂੰ ਫਿਰਦੇ ਹੋ, ਜ਼ਮੀਨਾਂ ਉਹਨਾਂ ਦੀਆਂ ਵੇਚਣ ਨੂੰ ਫਿਰਦੇ ਹੋ, ਉਹਨਾਂ ਦੀ ਕਿਸੇ ਪ੍ਰੋਜੈਕਟ 'ਚ ਆਈ ਜ਼ਮੀਨ ਚੋਂ ਉਹ 'ਚੋਂ ਹਿੱਸਾ ਭਾਲਦੇ ਹੋ, ਹੈ ਨਾ? ਇਹ ਸਾਰੀ ਪ੍ਰਕਿਰਿਆ ਫਿਰ ਸੌਦੇਬਾਜ਼ੀ ਚਾਹੁੰਦੇ ਹੋ ਕਿ ਤੁਹਾਡੀ ਪੁਰਾਣੀ ਜ਼ਮੀਨ ਜੇ ਕਿਸੇ ਨੇ ਦੱਬੀ ਛੁਡਾ ਦਿੰਦੇ ਹਾਂ, 50% ਸਾਨੂੰ ਦੇ ਦਿਓ। ਇਹ ਸਰਕਾਰਾਂ ਦੇ ਕੰਮ ਨੇ। ਤੇ ਹੁਣ ਆ ਮਾਣ ਭੱਤਿਆਂ ਦੇ ਮਾਮਲੇ ਦੇ ਵਿੱਚ ਕਿ ਮਾਣ ਭੱਤੇ ਜਿਹੜਾ 1200 ਤੋਂ ਵਧਾ ਕੇ 2000 ਕਰਨਾ ਹੈ, ਉਹਦਾ ਬੋਝ ਪੰਚਾਇਤ ਤੇ, ਪਿੰਡ ਤੇ, ਪਿੰਡ ਦੀ ਆਮਦਨ ਤੇ ਪੈਣਾ। ਪਰ ਜਨਾਬ, ਕਿੰਨੇ ਹੀ ਪਿੰਡਾਂ ਦੀ ਤਾਂ ਆਮਦਨ ਬਹੁਤ ਥੋੜ੍ਹੀ ਹੈ ਤੇ ਕਿੰਨੇ ਹੀ ਪਿੰਡਾਂ ਦੀ ਆਮਦਨ ਜ਼ੀਰੋ ਹੈ। ਮਤਲਬ ਜਿਨ੍ਹਾਂ ਪਿੰਡਾਂ ਦੀ ਆਮਦਨ ਬਿਲਕੁਲ ਜ਼ੀਰੋ ਹੈ, ਉਹਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਦੇ 900 ਤੋਂ ਵੱਧ ਪਿੰਡ ਨੇ, ਇਸੇ ਤਰ੍ਹਾਂ ਫਿਰੋਜ਼ਪੁਰ ਦੇ 300 ਤੋਂ ਵੱਧ ਪਿੰਡ ਨੇ, ਇਸੇ ਤਰ੍ਹਾਂ ਜਲੰਧਰ ਦੇ 500 ਤੋਂ ਵੱਧ ਪਿੰਡ ਨੇ, ਇਸੇ ਤਰ੍ਹਾਂ ਪਟਿਆਲਾ ਦੇ 300 ਤੋਂ ਵੱਧ ਪਿੰਡ ਨੇ, ਜਿਨ੍ਹਾਂ ਦੀ ਆਮਦਨ ਜ਼ੀਰੋ ਹੈ। ਉਹ ਕੀ ਕਰਨਗੇ ਜੀ? ਤੁਸੀਂ ਦੇਣਾ ਕੁਛ ਹੈ ਨਹੀਂ ਪਿੰਡਾਂ ਦਾ, ਉਲਟਾ ਲਈ ਹੋ ਜਾਣਾ, ਲੁੱਟੀ ਹੋ ਜਾਣਾ। ਤੇ ਇੱਧਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਲਟਕਾਉਂਦਿਆਂ ਲਟਕਾਉਂਦਿਆਂ ਕਿੱਥੇ ਤੱਕ ਆ ਗਏ। ਹੁਣ ਵੀ ਤੁਸੀਂ ਹਲਫੀਆ ਬਿਆਨ ਦਿੱਤਾ ਵਾ 5 ਦਸੰਬਰ ਦਾ, ਤੇ ਹੁਣ ਮੈਨੂੰ ਪਤਾ ਲੱਗਿਆ ਜੀ ਤਿਆਰੀ ਕੀਤੀ ਹੈ ਥੋੜ੍ਹੀ ਬਹੁਤ, ਇੱਧਰ ਨੂੰ ਗੱਲ ਤੁਰੀ ਹੈ ਕਿ ਪੰਚਾਇਤ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਲਈ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਜੀ, ਤੇ ਅਸੀਂ ਪੇਂਡੂ ਵਿਕਾਸ ਜਿਹੜਾ ਤੇ ਪੰਚਾਇਤ ਵਿਭਾਗ ਆ, ਉਹਨੂੰ ਤਿਆਰੀਆਂ ਲਈ ਕਹਿ ਦਿੱਤਾ। ਉਹਨਾਂ ਨੇ ਕਾਫੀ ਕੁਛ ਤਾਂ ਕਹਿੰਦੇ ਜੀ ਤਿਆਰ ਕੀਤਾ ਹੋਇਆ, ਪਹਿਲਾਂ 5 ਅਕਤੂਬਰ ਤੱਕ ਕਰਾਉਣ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਹੈਂ, ਪਰੰਤੂ ਫਿਰ ਕਹਿੰਦੇ ਜੀ ਪੰਜਾਬ 'ਚ ਹੜ੍ਹ ਆ ਗਏ, ਇਹਦੇ ਲਈ ਅਸੀਂ ਵਾਪਸ ਲੈ ਲਿਆ। ਫਿਰ ਕਹਿੰਦੇ ਜੀ 5 ਦਸੰਬਰ ਤੱਕ। ਹੁਣ ਦੇਖਦੇ ਹਾਂ ਜੀ, ਦਸੰਬਰ ਵੀ ਦੂਰ ਨਹੀਂ ਹੁਣ ਤਾਂ। ਸੋ ਉਹਦੇ ਲਈ ਕੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਆਉਂਦੇ 2-4 ਦਿਨਾਂ ਦੇ ਵਿੱਚ। ਵੈਸੇ ਅੱਜ ਕੈਬਨਿਟ ਬੈਠਕ ਸੀ, ਉਸ ਨੂੰ ਫਿਲਹਾਲ ਬਿਨਾਂ ਕਾਰਨ ਦੱਸਿਆਂ ਕੱਲ੍ਹ ਲਈ ਮੁਲਤਵੀ ਕਰ ਦਿੱਤਾ ਗਿਆ। ਏਜੰਡਾ ਤਾਂ ਪਹਿਲਾਂ ਵੀ ਨਹੀਂ ਜਾਰੀ ਕੀਤਾ, ਏਜੰਡਾ ਹੁਣ ਵੀ ਨਹੀਂ। ਉਹਦੇ ਵਿੱਚ ਹੋ ਸਕਦਾ ਹੈ ਪੰਚਾਇਤ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ 5 ਦਸੰਬਰ ਵਾਲੇ ਹਵਾਲੇ ਨਾਲ ਕੁਝ ਗੱਲ ਆ ਜਾਵੇ। ਹੋ ਸਕਦਾ ਹੈ ਜਿਹੜਾ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਕਰਨਾ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ, ਉਹਦੇ ਹਵਾਲੇ ਨਾਲ ਕੁਝ ਗੱਲ ਆ ਜਾਵੇ। ਹੋ ਸਕਦਾ ਹੈ ਪੰਜਾਬ ਯੂਨੀਵਰਸਿਟੀ ਦੇ ਮਾਮਲੇ 'ਚ, ਵੈਸੇ ਉਹਦੀ ਉਮੀਦ ਬਹੁਤ ਘੱਟ ਹੈ, ਬਿਜਲੀ ਸੋਧ ਬਿੱਲ ਤੇ ਕੋਈ ਸਖਤ ਫੈਸਲਾ ਲੈਣ ਦਾ ਦਮ ਹੈ, ਜਾਂ ਪਟਿਆਲੇ ਦੀ 90 ਏਕੜ ਜ਼ਮੀਨ ਵੇਚਣ ਵਾਲਾ ਹੀ ਮਾਮਲਾ। ਚਲੋ ਇਹ ਕੱਲ੍ਹ ਨੂੰ ਹੋ ਜਾਣਾ। ਹਾਂ, ਪਰ ਖਬਰ ਇੱਕ ਪਠਾਨ ਮਾਜਰੇ ਨੂੰ ਲੈ ਕੇ ਵੀ ਆਈ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਆਸਟ੍ਰੇਲੀਆ ਤੋਂ ਇੱਕ ਫੇਰ ਇੰਟਰਵਿਊ ਦੇ ਰਾਹੀਂ ਬੋਲਿਆ ਕਿ ਵੀ ਜਿਹੜੀ ਔਰਤ ਨੇ ਮੇਰੇ ਤੇ ਰੇਪ ਦੇ ਦੋਸ਼ ਲਾਉਂਦਿਆਂ ਮੇਰੇ ਤੇ ਕਾਰਵਾਈ ਕਰਾਈ ਹੈ, ਹੈ ਨਾ, ਉਹ ਨਿਰੀ ਝੂਠ ਹੈ, ਕਿਉਂਕਿ ਉਹ ਮੇਰੀ ਪਤਨੀ ਹੈ। ਹਰਮੀਤ ਸਿੰਘ ਪਠਾਨ ਮਾਜਰਾ ਆਮ ਆਦਮੀ ਪਾਰਟੀ ਦਾ ਸਨੌਰ ਹਲਕੇ ਤੋਂ ਐਮਐਲਏ, ਜਿਹਦੇ ਉੱਤੇ ਰੇਪ ਦਾ ਕੇਸ ਦਰਜ ਹੁੰਦਾ ਤੇ ਉਹ ਨਿਕਲ ਜਾਂਦਾ, ਨਿਕਲ ਕੇ ਵਿਦੇਸ਼ ਚਲਾ ਜਾਂਦਾ। ਸਰਕਾਰ ਭਾਲਦੀ ਫਿਰਦੀ ਹੈ, ਲੁੱਕ ਆਊਟ ਨੋਟਿਸ ਜਾਰੀ ਕਰਦੀ ਹੈ। ਉਹਦੀ ਪਹਿਲੀ ਵੀਡੀਓ 'ਚ ਇਹ ਪਤਾ ਲੱਗਦਾ ਕਿ ਆਸਟ੍ਰੇਲੀਆ, ਦੂਈ ਵੀਡੀਓ ਦੇ ਵਿੱਚ ਉਹ ਕਹਿੰਦਾ ਬਈ ਇਹ ਔਰਤ ਜਿਹਨੇ ਮੇਰੇ ਉੱਤੇ ਰੇਪ ਦਾ ਕੇਸ ਕੀਤਾ, ਇਹਦੇ ਉੱਤੇ ਦਬਾਅ ਪਾ ਕੇ ਕੇਸ ਕਰਾਇਆ ਗਿਆ, ਉਹ ਤਾਂ ਅਸਲ 'ਚ ਮੇਰੀ ਵਾਈਫ ਹੈ, ਮੇਰੀ ਦੂਜੀ ਪਤਨੀ ਹੈ। ਕਹਿੰਦਾ ਉਹਦੀ ਮਾਂ ਨੂੰ ਕੈਂਸਰ ਸੀ, ਉਹਦੀ ਇੱਛਾ ਦੇ ਨਾਲ ਅਸੀਂ ਇਹ ਵਿਆਹ ਕੀਤਾ ਸੀਗਾ ਤੇ ਉਹ ਚਾਹੁੰਦੀ ਸੀ, ਇਸ ਲਈ ਮੇਰੀ ਤਾਂ ਉਹ ਪਤਨੀ ਹੈ ਜੀ। ਹੁਣ ਨਵਾਂ ਮਾਮਲਾ ਤੇ ਹੁਣ ਇਹ ਦੂਜੀਆਂ ਪਤਨੀਆਂ ਵਾਲਾ ਮਾਮਲਾ ਫਿਰ ਉੱਠ ਖੜਨਾ ਕਿ ਭਾਈ ਇਹ ਆਮ ਆਦਮੀ ਪਾਰਟੀ 'ਚ ਇਹੀ ਕੁਝ ਚੱਲਦਾ। ਨਵੇਂ ਸਵਾਲ ਬਈ। ਸੋ ਇਹ ਸਾਰੇ ਪਹਿਲੂ ਗੌਰ ਮੰਗਦੇ ਸੀ, ਜਿਹਦੀਆਂ ਆਪਾਂ ਖਬਰਾਂ ਲੈ ਕੇ ਹਾਜ਼ਰ ਹਾਂ। ਬਹੁਤ ਬਹੁਤ ਸ਼ੁਕਰੀਆ।